ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਵੀਡੀਓ 'ਚ ਗੱਲ ਕਰਾਂਗੇ ਜਿਵੇਂ ਕਿ ਬਾਂਸਮਤੀ, ਮੁੱਛਲ ਜਾਂ ਫਿਰ ਪੀਆਰ ਦੀਆਂ ਕਿਸਮਾਂ ਹੋ ਗਈਆਂ ਜਾਂ ਫਿਰ ਪਰਮਲ ਝੋਨੇ ਹੋ ਗਏ, ਇਹਨਾਂ ਦੇ ਝਾੜ ਆ ਜਿਹੜੇ ਆਪਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ, ਜਦੋਂ ਦੀ ਵਾਢੀ ਸਟਾਰਟ ਹੋਈ ਆ ਉਦੋਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਵੀ ਝਾੜ ਆ ਇਹਦੇ ਲਗਾਤਾਰ ਘੱਟ ਦੇਖਣ ਨੂੰ ਮਿਲ ਰਹੇ ਨੇ ਆਪਾਂ ਨੂੰ। ਜਿਵੇਂ ਕਿ ਹੁਣ ਪਰਮਲ ਝੋਨੇ ਦੀ ਗੱਲ ਕਰ ਲਈ ਜਾਂ ਫਿਰ ਪੀਆਰ ਝੋਨਾ ਹੋ ਗਿਆ, ਇਹਨਾਂ ਦੇ ਜਿਹੜੇ ਝਾੜ ਨੇ 10-20 ਗੱਟੇ ਪ੍ਰਤੀ ਏਕੜ ਦੇ ਹਿਸਾਬ ਨਾਲ ਘੱਟ ਦੇਖਣ ਨੂੰ ਮਿਲ ਰਹੇ ਨੇ। ਅਤੇ ਮੁੱਛਲ ਤੇ ਬਾਂਸਮਤੀ ਦਾ ਵੀ ਇਹੀ ਹਾਲ ਆ। ਇਹਨਾਂ ਦੇ ਵੀ ਜਿਵੇਂ ਹੁਣ ਮੁੱਛਲ ਆ ਗਈ ਜਿਹੜੀਆਂ, ਉਹ ਵੀ 40-45 ਮਣ ਦੀਆਂ ਨਿਕਲਦੀਆਂ ਨੇਗੀਆਂ ਅਤੇ ਜਿਹੜੀਆਂ ਬਾਂਸਮਤੀ ਦੀਆਂ ਵਰਾਇਟੀਆਂ ਨੇ ਉਹਨਾਂ ਦਾ ਵੀ ਇਹੀ ਹਿਸਾਬ ਕਿਤਾਬ ਆ। ਅਤੇ ਪੀਆਰ ਦੀਆਂ ਕਿਸਮਾਂ ਨੇ ਜਿਹੜੀਆਂ, ਉਹ ਵੀ 75-80 ਮਣ ਦੀਆਂ ਨਿਕਲਦੀਆਂ ਨੇ ਅਤੇ ਪਰਮਲ ਦੀਆਂ ਵਰਾਇਟੀਆਂ ਵੀ 75-80 ਮਣ 'ਤੇ ਹੀ ਜਾਂਦੀਆਂ ਨੇ ਹੁਣ ਤੱਕ ਜਿਹੜੀਆਂ ਵੱਢੀਆਂ ਗਈਆਂ ਨੇ ਮੰਡੀਆਂ ਦੇ ਵਿੱਚ। ਪਰ ਜਿਹੜਾ ਹੁਣ ਇੰਨਾ ਝਾੜ ਘਟਣ ਦੇ ਬਾਵਜੂਦ ਕਿਸਾਨਾਂ ਦੇ ਜਿਹੜੇ ਠੇਕੇ 'ਤੇ ਵਾਹਣ ਲਏ ਵੇ ਸੀ, ਜ਼ਮੀਨਾਂ ਲਈਆਂ ਵੀਆਂ ਸੀ, ਉਹਨਾਂ ਦਾ ਖਰਚਾ ਨਹੀਂ ਪੂਰਾ ਹੋ ਰਿਹਾ ਅਤੇ ਠੇਕਾ ਤਾਂ ਉਹਨਾਂ ਨੇ ਕੀ ਪੂਰਾ ਕਰਨਾ ਗਾ। ਠੇਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਘਾਟਾ ਪੈ ਰਿਹਾ, ਪੱਲਿਓਂ ਠੇਕਾ ਪਾ ਕੇ ਕਿਸਾਨ ਵੀਰ ਦੇ ਰਹੇ ਨੇ ਇਸ ਵਾਰ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਰਾਏ ਆਪਣੀ ਵੀ ਠੇਕਾ ਇਸ ਵਾਰ ਵਧਣਾ ਚਾਹੀਦਾ ਜਾਂ ਘਟਣਾ ਚਾਹੀਦਾ ਜਾਂ ਫਿਰ ਉੱਥੇ ਹੀ ਰੁਕਣਾ ਚਾਹੀਦਾ, ਕਿਉਂਕਿ ਹੁਣ ਕਈ ਕਿਸਾਨ ਭਰਾਵਾਂ ਨੇ ਕੀ ਕਰਨਾ ਗਾ, ਪਿਛਲੇ ਸਾਲ ਦੇ ਨਾਲੋਂ ਠੇਕੇ ਆ ਇਸ ਵਾਰ ਉਹ ਵੱਧ ਕੇ ਲੈਣੇ ਸ਼ੁਰੂ ਕਰ ਦੇਣੇ ਹੈਗੇ। 2-3 ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜ਼ਰੂਰ ਵਧਾਉਣਾ ਉਹਨਾਂ ਦਾ। ਬਾਕੀ ਆਪਾਂ ਤਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਠੇਕੇ 'ਤੇ ਜ਼ਮੀਨਾਂ ਦੇਣ ਵਾਲੇ ਕਿਸਾਨ ਵੀਰ ਨੇ, ਉਹਨਾਂ ਨੂੰ ਵੀ ਕਿਸਾਨ ਭਰਾਵਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਲੁੱਟ ਤਾਂ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਹੀ ਬਹੁਤ ਹੋ ਜਾਂਦੀ। ਆੜ੍ਹਤੀਏ ਵੀ ਕਰ ਲੈਂਦੇ ਨੇ, ਕੋਈ ਸੈਲਰ ਮਾਲਕ ਵੀ ਕਰ ਲੈਂਦੇ ਨੇ, ਵਪਾਰੀ ਵੀ ਕਰ ਲੈਂਦੇ ਨੇ, ਪਰ ਆਪਾਂ ਨੂੰ ਇੱਕ ਦੂਜੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਬਾਕੀ ਹੁਣ ਤੁਸੀਂ ਦੇਖ ਲਓ ਮੰਡੀਆਂ ਦੇ ਵਿੱਚ ਜਿਹੜੀਆਂ ਘੱਟ ਮੋਇਸਚਰ ਵਾਲੀਆਂ ਜੀਰੀਆਂ ਨੇ, ਝੋਨੇ ਪਏ ਨੇ, ਉਹ ਹਜੇ ਉਸੇ ਤਰ੍ਹਾਂ ਹੀ 10-10 ਦਿਨਾਂ ਦੇ ਮੰਡੀਆਂ ਦੇ ਵਿੱਚ ਪਏ ਨੇ ਕਈ ਜਗ੍ਹਾ ਦੇ ਉੱਪਰ। ਤਾਂ ਆਪਾਂ ਵੀਡੀਓ ਵੀ ਦੇਖ ਚੁੱਕੇ ਹਾਂ, ਮਸਲਾ ਵਧਿਆ ਪਿਆ, ਕਿਸਾਨ ਯੂਨੀਅਨਾਂ ਵੀ ਧਰਨੇ ਲਾਉਂਦੀਆਂ ਨੇ ਮੰਡੀਆਂ ਦੇ ਵਿੱਚ। 13-14 ਮੋਇਸਚਰ ਵਾਲਾ ਵੀ ਝੋਨਾ ਮੰਡੀ ਦੇ ਵਿੱਚ ਰੁਲ ਰਿਹਾ। ਪਿਛਲੇ 10 ਦਿਨਾਂ ਦੇ ਵਿੱਚੋਂ ਕਿਸਾਨ ਖੱਜਲ ਖੁਆਰ ਹੋ ਰਹੇ ਨੇ। ਤਾਂ ਇਹ ਚੀਜ਼ 'ਤੇ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਵਾਅਦੇ ਪਹਿਲਾਂ ਜ਼ਰੂਰ ਸਰਕਾਰ ਕਰ ਲੈਂਦੀ ਆ, ਪਰ ਇਹਨਾਂ ਵਾਅਦਿਆਂ ਦੇ ਉੱਪਰ ਪੂਰ ਨਹੀਂ ਉਤਰਿਆ ਜਾਂਦਾ ਸਰਕਾਰ ਨੂੰ। ਜਿਵੇਂ ਕਿ ਹੁਣ ਜਿਹੜੇ ਗਿੱਲੇ ਝੋਨੇ ਨੇ ਉਹਨਾਂ ਨੇ ਤਾਂ ਬੈਠਣਾ ਹੀ ਬੈਠਣਾ, ਸੁੱਕਿਆਂ ਨੂੰ ਵੀ ਉਨਾ ਚਿਰ ਕਿਸਾਨਾਂ ਨੂੰ ਲੈ ਕੇ ਬੈਠਣਾ ਪੈਂਦਾ ਝੋਨੇ ਨੂੰ ਮੰਡੀਆਂ ਦੇ ਵਿੱਚ। ਬਾਕੀ ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਜਿਵੇਂ ਮੁੱਛਲ ਦੀ ਗੱਲ ਕਰ ਲਈਏ ਆਪਾਂ, ਤਾਂ ਪਿਛਲੇ ਸਾਲ 4000 ਤੋਂ ਵੀ ਪਲੱਸ ਜਿਹੜੇ ਮੁੱਛਲ ਦੇ ਰੇਟ ਵਿਕੇ ਸੀਗੇ। ਇਸ ਵਾਰ ਜਿਹੜੇ ਸਿੱਧਾ ਦਾ ਸਿੱਧਾ 1000 ਤੋਂ ਲੈ ਕੇ 800 ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਘੱਟ ਵਿਕ ਰਹੀ ਹੈ ਮੁੱਛਲ। ਅਤੇ ਇਸੇ ਤਰ੍ਹਾਂ ਹੀ ਬਾਂਸਮਤੀ ਪਿਛਲੇ ਸਾਲ ਦੇ ਨਾਲੋਂ 500-600 ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੱਧ ਵਿਕ ਰਹੀ ਹੈ, ਘੱਟ ਵਿਕ ਰਹੀ ਹੈਗੀ ਇਸ ਵਾਰ। ਤਾਂ ਕੁੱਲ ਮਿਲਾ ਕੇ ਇਹਨਾਂ ਦਾ ਦੋਨੇ ਵਰਾਇਟੀਆਂ ਦਾ ਰੇਟ ਆ ਬਹੁਤ ਜ਼ਿਆਦਾ ਘੱਟ ਲੱਗ ਰਿਹਾ ਅਤੇ ਝਾੜ ਵੀ ਬਹੁਤ ਜ਼ਿਆਦਾ ਘੱਟ ਆ ਰਿਹਾ ਇਸ ਵਾਰ।
ਜਿਹੜੀ ਬਾਸਮਤੀ ਆ, ਇਹਦਾ ਤਾਂ ਹੈਗਾ 15 ਤੋਂ ਲੈ ਕੇ 20 ਕੁਇੰਟਲ ਦੇ ਵਿਚਕਾਰ ਝਾੜ ਆ ਰਿਹਾ ਹੈਗਾ ਪੰਜਾਬ ਤੇ ਹਰਿਆਣੇ ਦੇ ਵਿੱਚ, ਜਿੰਨੀਆਂ ਵੀ ਮੰਡੀਆਂ ਦੇ ਵਿੱਚ ਜੁਖੀਆਂ ਨੇ ਹੁਣ ਤੱਕ ਸੁੱਕੀਆਂ ਢੇਰੀਆਂ। ਤਾਂ ਇਸ ਦੇ ਨਾਲ ਹੀ ਜਿਹੜਾ ਮੁੱਸਲ ਆ, ਮੁੱਸਲ ਦਾ ਹੈਗਾ 20 ਤੋਂ ਲੈ ਕੇ 25 ਕੁਇੰਟਲ ਦੇ ਵਿਚਕਾਰ ਜਿਹੜਾ ਝਾੜ ਇਸ ਵਾਰ ਦੇਖਣ ਨੂੰ ਮਿਲ ਰਿਹਾ, ਜੋ ਕਿ ਬਹੁਤ ਜ਼ਿਆਦਾ ਘੱਟ ਆ ਪਿਛਲੇ ਸਾਲ ਦੇ ਨਾਲੋਂ। ਬਾਕੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਰੇਟਾਂ ਦੇ ਵਿੱਚ ਵਾਧਾ ਹੋ ਸਕਦਾ ਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।